ਇਹਨਾਂ ਕਿਸਾਨਾਂ ਲਈ ਅਸੀਂ ਜਾਨ ਵੀ ਦੇ ਦਾਂਗੇ। ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਮੈਨੂੰ ਤਰਸ ਆਉਂਦਾ ਓਏ, ਮੇਰੀਆਂ ਮਾਵਾਂ ਤੇ ਤਰਸ ਆਉਂਦਾ, ਮੇਰੇ ਬਜ਼ੁਰਗਾਂ ਤੇ ਤਰਸ ਆਉਂਦਾ, ਉਹ ਜਿਹੜੇ ਇੰਨੀ ਉਮਰ 'ਚ ਸੜਕਾਂ ਤੇ ਬੈਠੇ ਨੇ। ਅਸੀਂ ਹੱਕ ਲੈ ਕੇ ਹੀ ਮੁੜਾਂਗੇ। ਓਏ ਹੋਏ, ਉਹ ਮੈਂ ਕਿਹਾ ਚੱਕ ਦਾਂਗੇ ਫੱਟੇ। ਉਹ ਮੈਂ ਕਿਹਾ ਓਏ ਨਥੂਆ, ਉਰੇ ਤਾਂ ਧਰਨੇ ਲੱਗੇ ਹੋਏ ਨੇ। ਉਹ ਮੈਂ ਕਿਹਾ ਚੱਕ ਦਾਂਗੇ ਫੱਟੇ, ਐਵੇਂ ਰੌਲਾ ਪਾਈ ਫਿਰੀ ਜਾਂਦੇ ਹੋ। अरे वो जो Punjab का मुख्यमंत्री है भगवंत मान, अरे क्यों तू सड़कों में इनको ले आया? अरे किसान का दिन कोई नहीं दे सकता। ਧਰਮਿੰਦਰ ਬਹੁਤ ਕਹਿੰਦਾ ਮੈਂ Punjab ਦਾ। ਸੰਨੀ ਦਿਓਲ, ਉਹ ਦੇਖੋ ਇੱਕ ਪਾਸੇ Punjab ਦੇ ਵਿੱਚ ਵੋਟਾਂ 'ਚ ਖੜਾਇਆ ਸੀ, ਮੁੜ ਕੇ ਸਾਰ ਖਬਰ ਵੀ ਨਹੀਂ ਲਿੱਤੀ। मेरा Punjab सड़कों में बैठा है, मगर मैं जानता हूं, अगर जानता हूं, मैं बोल भी नहीं सकता। मैं ये कहता हूं, किसानों का हल होना चाहिए। ਚਾਅ ਵੀ ਪੂਰਾ ਕਰ ਦਈਦਾ, ਕਮੇਡੀ ਚੁਟਕਲੇ ਵੀ ਸੁਣਾ ਦਈਦੇ ਨੇ।
shambhu border ਤੇ ਕਿਸਾਨ ਅੰਦੋਲਨ ਨੂੰ ਇੱਕ ਮਹੀਨੇ ਤੋਂ ਵੱਧ ਦਾ ਵਕਤ ਹੋ ਗਿਆ ਹੈ। ਕਿਸਾਨ ਅਜੇ ਵੀ ਇੱਥੇ ਡਟੇ ਹੋਏ ਨੇ, ਕਹਿੰਦੇ ਨੇ ਕਿ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹ ਇੱਥੋਂ ਵਾਪਸ ਨਹੀਂ ਜਾਣਗੇ। ਸਰਕਾਰ ਨਾਲ ਕਈ ਗੇੜ ਦੀ ਜਿਹੜੀ ਗੱਲਬਾਤ ਵੀ ਹੋਈ ਹੈ, ਪਰ ਮਸਲਾ ਸਿਰੇ ਜਿਹੜਾ ਨਹੀਂ ਚੜਿਆ। ਤੇ ਇੱਥੇ ਹਰ ਉਮਰ ਦੇ ਲੋਕ ਮੌਜੂਦ ਨੇ, ਬਜ਼ੁਰਗ ਵੀ, ਬੱਚੇ ਵੀ, ਤੇ ਜਿਹੜਾ ਜਜ਼ਬਾ ਹੈ ਕਿਸਾਨਾਂ ਦਾ ਉਹ ਲਗਾਤਾਰ ਬਰਕਰਾਰ ਹੈ। ਅਜਿਹਾ ਨਹੀਂ ਹੈ ਕਿ ਮਹੀਨਾ ਲੰਘ ਗਿਆ ਹੈ ਤੇ ਕਿਸਾਨਾਂ ਦੀ ਗਿਣਤੀ ਇੱਥੇ ਘਟੀ ਹੋਵੇ। ਕਿਸਾਨ ਹੈ ਜਿਹੜੇ ਉਹ ਲਗਾਤਾਰ ਇੱਥੇ ਡਟੇ ਹੋਏ ਨੇ। ਪਹਿਲਾਂ ਤਾਂ ਬਾਪੂ ਜੀ ਨਾਲ ਗੱਲ ਕਰਦੇ। ਬਾਪੂ ਜੀ, ਕਿੱਥੋਂ ਆਏ?
ਅਸੀਂ ਸਮਰਾਲੇ ਹਲਕੇ ਤੋਂ ਆਏ ਹਾਂ ਭਾਈ।
ਤੇ ਮਹੀਨਾ ਹੋ ਗਿਆ ਤੁਹਾਨੂੰ ਇੱਥੇ ਬੈਠੇ ਹੋਏ, ਔਖਾ ਨਹੀਂ ਹੁੰਦਾ?
ਔਖਾ ਤਾਂ ਜ਼ਰੂਰ ਹੈ, ਪਰ ਹੁਣ ਕਰਨਾ ਪੈਂਦਾ ਭਾਈ, ਔਖ ਸੌਖ ਕੱਟਣੀ ਪੈਂਦੀ ਹੈ।
ਤੇ ਕਣਕ ਵੀ ਆਉਣ ਵਾਲੀ ਹੈ, ਕਣਕ ਵੀ ਵੱਢਣੀ ਹੈ।
ਹਾਂ, ਕਣਕ ਵੀ ਵੱਢਣੀ ਹੈ, ਕਣਕ ਦੇ ਟਾਈਮ ਨਾਲ ਜਾਵਾਂਗੇ, ਵਾਰੀ ਸਿਰ ਆਵਾਂਗੇ ਜੀ।
ਤੇ ਵਾਰੀ ਲਾਉਣੀ ਪੈਣੀ ਹੈ ਕਿਉਂਕਿ ਕਣਕ ਵੱਢਣੀ ਹੈ, ਖੇਤ ਵੀ ਸਾਹਮਣੇ ਹੈ ਤੇ ਸੰਘਰਸ਼ ਵੀ ਸਾਹਮਣੇ ਹੈ। ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ?
ਮੈਂ ਤਾਂ 13, 11 ਤਰੀਕ ਦਾ ਆਇਆ ਹੋਇਆ ਤੇ ਜਦੋਂ 13 ਨੂੰ ਉਰੇ ਪੜਾਕੇ ਪਏ ਨੇ, ਬੰਬ ਸਿੱਟੇ ਨੇ, ਉਸ ਟਾਈਮ ਵੀ ਮੈਂ ਉਰੇ ਸੀ, 21 ਤਰੀਕ ਨੂੰ ਵੀ ਉਰੇ ਸੀ। ਪਰ ਸਾਨੂੰ ਇਸ ਅੰਦੋਲਨ 'ਚ ਆਉਣਾ ਪੈਂਦਾ। ਅਸੀਂ ਆਪਣੇ ਆਪ ਨੂੰ, ਮੈਂ ਕਮੇਡੀ ਕਲਾਕਾਰ ਹਾਂ, ਮੈਂ ਇਹਨਾਂ ਕਿਸਾਨਾਂ ਤੇ ਕਿਸਾਨਾਂ ਦਾ ਸਾਥ ਦੇਣ ਵਾਸਤੇ ਆਇਆ ਤੇ ਇਹਨਾਂ ਦਾ ਚਾਅ ਵੀ ਪੂਰਾ ਕਰ ਦਈਦਾ, ਕਮੇਡੀ ਚੁਟਕਲੇ ਵੀ ਸੁਣਾ ਦਈਦੇ ਨੇ ਤਰ੍ਹਾਂ।
ਕੀ ਸੁਣਾਉਂਦੇ ਫਿਰ ਤੁਸੀਂ ਇਹਨਾਂ ਨੂੰ?
ਔਰ ਮੈਂ ਵੱਖ-ਵੱਖ ਆਵਾਜ਼ਾਂ ਕੱਢ ਕੇ, ਜਿਵੇਂ ਫਿਲਮੀ ਐਕਟਰ ਆ ਗਿਆ ਕੋਈ, ਪੰਜਾਬੀ ਐਕਟਰ ਆ ਗਿਆ ਤੇ ਫਿਲਮੀ ਹਿੰਦੀ ਐਕਟਰ ਆ ਗਿਆ। ਲਓ, ਪਹਿਲੀ ਆਵਾਜ਼ Punjab ਦਾ ਥੰਮ ਜੋਗਰਾਜ, ਜੇ ਜੋਗਰਾਜ ਗੱਲ ਕਰੂਗਾ, ਇਹਨਾਂ ਕਿਸਾਨਾਂ ਲਈ ਅਸੀਂ ਜਾਨ ਵੀ ਦੇ ਦਾਂਗੇ। ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਓਏ ਕਿਸਾਨ ਮਜ਼ਦੂਰ, ਇਹਨਾਂ ਨੂੰ ਇੱਕ ਹੋਣਾ ਪੈਣਾ ਤੇ ਤਾਂ ਅਸੀਂ ਇਸ ਧਰਨੇ ਨੂੰ ਜਿੱਤਾਂਗੇ। ਇਹੀ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ। ਓਏ ਜਿੰਨੇ ਵੀ ਲੁਧਿਆਣਾ, ਚੰਡੀਗੜ੍ਹ, ਪਟਿਆਲਾ, ਓਏ ਸਮਰਾਲਾ, ਲੁਧਿਆਣਾ ਪਹੁੰਚੋ, ਆਪਾਂ ਧਰਨਾ ਜਿੱਤ ਕੇ ਵਾਪਸ ਮੁੜੀਏ। ਤੇ ਸਾਰੇ ਮੈਨੂੰ ਤਰਸ ਆਉਂਦਾ, ਓਏ ਮੇਰੀਆਂ ਮਾਵਾਂ ਤੇ ਤਰਸ ਆਉਂਦਾ, ਮੇਰੇ ਬਜ਼ੁਰਗਾਂ ਤੇ ਤਰਸ ਆਉਂਦਾ, ਉਹ ਜਿਹੜੇ ਇੰਨੀ ਉਮਰ 'ਚ ਸੜਕਾਂ ਤੇ ਬੈਠੇ ਨੇ, ਇਹਨਾਂ ਦੇ ਹੱਕ ਦੇਣੇ ਚਾਹੀਦੇ ਨੇ। ਕੋਈ ਵੀ ਸਰਕਾਰ ਆ, ਕੋਈ ਵੀ ਸਰਕਾਰ ਆ, ਆਪਣੇ ਹੱਕਾਂ ਲਈ ਅਸੀਂ ਹੱਕ ਲੈ ਕੇ ਹੀ ਮੁੜਾਂਗੇ। ਏਦਾਂ ਮੈਂ ਆਵਾਜ਼ਾਂ ਕੱਢਦਾ।
ਹੋਰ ਕਿਹਦੀ ਕਿਹਦੀ ਆਵਾਜ਼ ਕੱਢ ਲੈਂਦੇ ਹੋ?
ਗੱਗੂ ਗਿੱਲ, ਗੱਗੂ ਗਿੱਲ ਕੀ ਕਹਿੰਦਾ? ਅੱਜ ਉਹਨਾਂ ਹੱਕਾਂ ਪਿੱਛੇ ਅਸੀਂ ਇਹਨਾਂ ਸੜਕਾਂ ਤੇ ਪਹੁੰਚ ਗਏ ਤੇ ਮੈਨੂੰ ਬੜਾ ਦੁੱਖ ਲੱਗਦਾ। ਇਹ ਲੋਕ ਮੇਰੀ ਫਿਲਮਾਂ ਦੇ ਵੀ ਫੈਨ ਨੇ, ਪਰ ਕਿਸਾਨ ਆਪਣੇ ਅੰਨਦਾਤੇ ਨੂੰ ਮੰਨਦਾ। ਕਿਸਾਨ ਤੇ ਮਜ਼ਦੂਰ ਆਪਣੇ ਹੱਕਾਂ ਪਿੱਛੇ ਜ਼ਰੂਰ ਆਪਣੇ ਹੱਕ ਲੈ ਕੇ ਹੀ ਜਾਣਗੇ। ਤੇ ਫਿਰ ਜੀ ਮੇਲ ਮਿੱਤਰ, ਮੇਲ ਮਿੱਤਰ ਆਪਣੇ ਅੰਦਾਜ਼ ਦੇ ਨਾਲ ਆਉਂਦਾ, ਉਹ ਆਪਣੇ ਅੰਦਾਜ਼ ਨਾਲ ਬੋਲਦਾ। ਉਹ ਕੀ ਕਹਿੰਦਾ? ਓਏ ਹੋਏ, ਉਹ ਮੈਂ ਕਿਹਾ ਚੱਕ ਦੇ ਕੇ ਫਟੇ, ਉਹ ਮੈਂ ਕਿਹਾ ਓਏ ਨਥੂਆ, ਉਰੇ ਤਾਂ ਧਰਨੇ ਲੱਗੇ ਹੋਏ ਨੇ, ਉਹ ਮੈਂ ਕਿਹਾ ਚੱਕ ਦੇ ਕੇ ਫਟੇ, ਐਵੇਂ ਰੌਲਾ ਪਾਈ ਫਿਰੀ ਜਾਂਦੇ ਹੋ, ਉਹ ਕਮਾਲ ਦੀ ਗੱਲ ਆ। ਏਦਾਂ ਮੈਂ ਆਵਾਜ਼ਾਂ ਕੱਢਦਾ ਰਿਹਾ।
ਤੇ ਕਿਸੇ ਹਿੰਦੀ ਐਕਟਰ ਦੀ ਵੀ ਆਵਾਜ਼ ਕੱਢ ਲੈਂਦੇ ਹੋ?
ਹਾਂਜੀ, ਹਾਂਜੀ, ਮੈਂ ਸਾਰੇ ਐਕਟਰਾਂ ਦੀ ਕੱਢਦਾ। ਮੈਂ ਇਸ ਕਲਾ ਦੇ ਵਿੱਚ 90 ਆਵਾਜ਼ਾਂ 'ਚ ਮੰਨਿਆ ਗਿਆ। ਜਦੋਂ ਮੈਂ ਪਿਛਲੇ ਸਾਲ ਧਰਨਾ ਲੱਗਿਆ, ਜਦ ਵੀ ਮੂਹਰੇ ਸੀ, ਹੁਣ ਵੀ ਮੂਹਰੇ ਆ, ਪਰ ਮੈਂ ਇਹਨਾਂ ਕਿਸਾਨਾਂ ਦਾ ਨਾਲ ਖੜ੍ਹਾ। ਕਿਉਂ, ਕਿਉਂ ਨਾ ਖੜ੍ਹਾ? ਕਿਸਾਨਾਂ ਦਾ ਖਾਂਦੇ ਆ, ਇਹ ਅਨਾਜ ਬੀਜਦੇ ਨੇ, ਅਸੀਂ ਕਣਕਾਂ ਵੀ ਵੱਢੀਆਂ ਨੇ, ਅਸੀਂ ਝੋਨਾ ਵੀ ਲਾਇਆ, ਅਸੀਂ ਸਾਰਾ ਕੁਝ ਇਹਨਾਂ ਦੇ ਸਿਰ ਤੇ ਖਾਂਦੇ ਹਾਂ। ਜੇ ਕਿਸਾਨਾਂ ਦਾ ਸਾਥ ਨਹੀਂ ਦੇਵਾਂਗੇ ਤੇ ਫਿਰ ਸਾਨੂੰ ਇਹਨਾਂ ਤੋਂ ਬਿਨਾਂ ਕਿਸੇ ਨੇ। ਸਾਡੀ ਭਰਜਾਈ ਹੁਣ ਵੀ ਵੱਟਾਂ ਤੇ ਕੱਖ ਵੱਢਦੀ ਆ, ਮੇਰੀ ਮਾਂ ਹੁਣ ਵੀ ਕੱਖ ਵੱਢਣ ਜਾਂਦੀ ਆ, ਪਰ ਕਿਸਾਨਾਂ ਨੂੰ ਪਤਾ ਵੀ ਇਹ ਜਸਪਾਲ ਹੰਸ ਦੀ ਮਾਂ, ਇਹ ਜਸਪਾਲ ਹੰਸ ਦੀ ਮਾਂ, ਇਹਨੂੰ ਆਪਾਂ ਨੇ ਵੱਟ ਤੋਂ ਕਦੇ ਰੋਕਣਾ ਨਹੀਂ, ਇਹ ਕਿਸਾਨਾਂ ਲਈ ਖੜ੍ਹਾ। ਜੇ ਰਮੇਸ਼ ਪੁਰੀ ਜਿਉਂਦਾ ਹੁੰਦਾ, ਉਹ ਉਰੇ ਆਉਂਦਾ, ਉਹਨੇ ਫਿਰ ਕਿਵੇਂ ਬੋਲਣਾ? ਅਰੇ अरे भाई, सारे किसान सड़कों में आ चुके हैं। अरे सरकार को सोचना चाहिए। अरे वो जो Punjab का मुख्यमंत्री है भगवंत मान, अरे क्यों तू सड़कों में इनको ले आया? अरे किसान का दिन कोई नहीं दे सकता। किसान दाती लेके आगे जाता है। अरे इसको किसान को ना तरसाओ, किसान मजदूर अपने हक ਲਈ लड़ते हैं। <laughs> ਹਾਂਜੀ, ਫਿਰ ਧਰਮਿੰਦਰ ਜੀ, ਧਰਮਿੰਦਰ ਬਹੁਤ ਕਹਿੰਦਾ ਮੈਂ Punjab ਦਾ। ਸੰਨੀ ਦਿਓਲ, ਉਹ ਦੇਖੋ ਇੱਕ ਪਾਸੇ Punjab ਦੇ ਵਿੱਚ ਵੋਟਾਂ 'ਚ ਖੜਾਇਆ ਸੀ, ਮੁੜ ਕੇ ਸਾਰ ਖਬਰ ਵੀ ਨਹੀਂ ਲਿੱਤੀ। ਮੈਂ ਤਾਂ ਪਹਿਲੇ ਹੀ ਕਹਿੰਦਾ ਵੀ ਜਿਹੜੇ ਕਲਾਕਾਰ ਬੰਦੇ ਨੇ, ਇਹਨਾਂ ਨੂੰ ਕਿਉਂ ਤੁਸੀਂ ਟਿਕਟਾਂ ਦੇਈ ਜਾਂਦੇ ਹੋ? ਇਹ ਤਾਂ ਲੋਕਾਂ ਦੇ ਦਿਲ ਖੁਸ਼ ਕਰਨ ਵਾਲੇ ਨੇ। ਹੁਣ ਧਰਮਿੰਦਰ ਬੋਲਦਾ, मैं जानता हूं मेरा Punjab सड़कों में बैठा है, मगर मैं जानता हूं, अगर जानता हूं मैं बोल भी नहीं सकता। मैं ये कहता हूं किसानों का हल होना चाहिए, जैसे मर्जी है, किसान तो किसान होते हैं। मेरा बाप भी किसान थी, मैं भी किसान का बेटा हूं। अगर बोलूंगा मैं जरूर बोलूंगा।
ਬਿਲਕੁਲ, ਇਸ ਤਰ੍ਹਾਂ ਨਾਲ ਕਾਮੇਡੀ ਸੁਣ ਕੇ ਜੀ ਤਾਂ ਲੱਗਿਆ ਰਹਿੰਦਾ ਹੋਣਾ ਹੈ, ਪਰ ਔਖਾ ਤੇ ਬੜਾ ਇੰਨੇ ਦਿਨ ਸੜਕਾਂ ਤੇ।
ਹਾਂਜੀ, ਨਿਕਲੂਗਾ ਹੌਲੀ ਹੌਲੀ ਇਹਨਾਂ ਨੂੰ, ਜਦ ਹੁਣ ਗਰਮੀ ਆਉਂਦੀ ਜਾਂਦੀ ਹੈ, ਸੇਕ ਲੱਗੂਗਾ, ਹੱਲ ਵੀ ਕੱਢਣਗੇ ਜੀ।
ਤੇ ਕਿਸਾਨਾਂ ਨੇ ਤਾਂ ਕਣਕ ਵੀ ਵੱਢਣੀ ਹੈ, ਖੇਤਾਂ ਦਾ ਕੰਮ ਵੀ ਸਾਂਭਣਾ ਹੈ ਤੇ ਇੱਥੇ ਵੀ ਬੈਠਣਾ ਹੈ।
ਸਰਕਾਰਾਂ ਨੇ ਜਿਹੜੀਆਂ, ਇਹ ਝੂਠ ਬੋਲ ਕੇ ਬਣਦੀਆਂ ਨੇ। ਝੂਠਿਆਂ ਦੀ ਸਰਕਾਰ ਬਣਦੀ ਆ, ਸੱਚਿਆਂ ਦੀ ਸਰਕਾਰ ਕਦੇ ਅੱਜ ਤੱਕ ਬਣੀ ਨਹੀਂ, ਨਾ ਬਣਦੀ ਆ। ਝੂਠ ਬੋਲ ਕੇ ਸਰਕਾਰਾਂ ਬਣਾ ਕੇ, ਕਿਸਾਨਾਂ ਨੂੰ ਭਰੋਸਾ ਦੇ ਕੇ ਪੂਰੇ 13 ਮਹੀਨੇ ਬਾਅਦ ਕਹਿ ਤਾ ਵੀ MSP ਲਾਗੂ ਹੋ ਗਈ, ਸਾਰਿਆਂ ਨੇ ਲਿਖ ਕੇ ਦੇ ਦਿੱਤਾ। ਉਦੋਂ ਬਾਅਦ ਚ ਫਿਰ ਸਰਕਾਰਾਂ ਦਾ ਕੀ ਜ਼ਮੀਰ ਆ ਜਿਹੜੇ ਦੁਬਾਰਾ ਫੇਰ ਮੁੱਕਰ ਗਏ ਆ? ਇਸ ਕਰਕੇ ਸਾਨੂੰ ਦੁਬਾਰਾ ਆਉਣਾ ਪੈ ਰਿਹਾ।
ਬਿਲਕੁਲ, ਉਦੋਂ ਵੀ ਇੱਕ ਲੰਬਾ ਸੰਘਰਸ਼ ਹੋਇਆ ਸੀ, ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ ਹਨਾ, ਤੇ ਇਉਂ ਨਹੀਂ ਲੱਗਦਾ ਵੀ ਥੋੜਾ ਛੇਤੀ ਉੱਠ ਗਏ, ਜੇ ਬੈਠੇ ਰਹਿੰਦੇ ਸ਼ਾਇਦ ਮਸਲਾ ਹੱਲ ਕਰਵਾ ਕੇ ਹੀ ਆਉਂਦੇ?
ਸਰਕਾਰਾਂ ਝੂਠੀਆਂ ਨੇ, ਤੁਹਾਨੂੰ ਦੱਸਤਾ ਦੱਸਤਾ ਵੀ ਸਰਕਾਰਾਂ ਝੂਠ ਬੋਲ ਕੇ ਕਹਿ ਦਿੱਤਾ। ਹੁਣ ਵੀ ਜੇ ਸਾਨੂੰ ਕਹਿ ਦੇਣਾ ਅਸੀਂ ਜਿਹੜੇ ਮਸਲੇ ਮੰਗ ਰਹੇ ਆ, ਉਹ ਕਹਿਣ ਤੁਹਾਨੂੰ ਲਿਖ ਕੇ ਦੇ ਦਿੱਤਾ, ਮਸਲੇ ਤੁਹਾਡੇ ਹੱਲ ਹੋ ਗਏ। ਫਿਰ ਜਿਹੜੇ ਲੀਡਰ ਨੇ, ਸਾਨੂੰ ਉਹਨਾਂ ਦੀ ਗੱਲ ਤਾਂ ਸੁਣਨੀ ਪੈਂਦੀ ਆ ਨਾ। ਅਸੀਂ ਆਪੋ ਆਪਣੀ ਤਾਂ ਮਰਜ਼ੀ ਕੋਈ ਕਰ ਨਹੀਂ ਸਕਦਾ, ਅਸੀਂ ਲੀਡਰਾਂ ਦੇ ਸਿਰ ਤੇ ਹੀ ਇਹ ਲੜਾਈ ਲੜ ਸਕਦੇ ਹਾਂ ਨਾ। ਜੇ ਹੁਣ ਸਰਕਾਰਾਂ ਹੀ ਝੂਠ ਬੋਲੀ ਜਾਣਗੀਆਂ, ਫਿਰ ਆਮ ਬੰਦੇ ਨੂੰ ਕੀ ਕੋਈ ਕਰ ਸਕਦਾ?
ਤੇ ਸਰਕਾਰ ਤੇ ਕਹਿੰਦੀ ਵੀ ਕਿਸਾਨਾਂ ਦਾ ਕਰਦੇ ਹੀ ਬੜਾ ਨੇ, ਮੋਦੀ ਕਹਿੰਦੇ ਨੇ ਵੀ ਬਹੁਤ ਜ਼ਿਆਦਾ ਕਿਸਾਨਾਂ ਲਈ ਕੀਤਾ ਉਹਨਾਂ ਨੇ। ਤੇ ਤੁਹਾਨੂੰ ਕੀ ਲੱਗਦਾ ਵੀ ਕੀ ਕਮੀਆਂ ਰਹਿੰਦੀਆਂ ਨੇ ਜਿਹੜੇ ਉਹਨਾਂ ਦੇ ਦਾਅਵੇ ਹੁੰਦੇ ਆ ਤੇ ਹਕੀਕਤ ਹੁੰਦੀ ਹੈ?
ਹਕੀਕਤ ਇਹੀ ਆ ਵੀ ਘਰਾਣਿਆਂ ਨੂੰ, ਬੜਿਆਂ ਨੂੰ ਉਹਨਾਂ ਨੇ ਜ਼ਮੀਨਾਂ ਖੋਹਣ ਦੀ ਇਹ ਸਾਜ਼ਿਸ਼ ਰਚੀ ਸੀ। ਸਾਜ਼ਿਸ਼ ਨਾਕਾਮ ਹੋਣ ਕਰਕੇ ਕਿਸਾਨਾਂ ਨੇ ਉਹ ਮੌਕਾ ਸਾਂਭ ਲਿਆ। ਜੇ ਕਿਸਾਨ ਇਕੱਠੇ ਨਾ ਹੁੰਦੇ ਤਾਂ ਹੋ ਸਕਦਾ ਇੱਕ ਸਾਲ ਦੇ ਵਿੱਚ ਵਿੱਚ ਇਹ ਕਿਸਾਨਾਂ ਦੀ ਜ਼ਮੀਨ ਨੂੰ ਦੁਬਾਰਾ ਕਨਵਰਟ ਕਰ ਸਕਦਾ ਸੀ ਉਹਨਾਂ ਦੇ ਹੱਕ ਦੇ ਵਿੱਚ। ਇਹ ਤਾਂ ਏਡੇ ਝੂਠੇ ਬੰਦੇ ਹੁੰਦੇ ਨੇ। ਸਰਕਾਰਾਂ ਤਾਂ ਤੁਹਾਨੂੰ ਦੱਸਤਾ ਵੀ ਝੂਠ ਦੇ ਬੋਲ ਕੇ ਹੀ ਬਣਦੀਆਂ ਨੇ। ਵੱਧ ਤੋਂ ਵੱਧ ਜਿਹੜਾ ਝੂਠ ਬੋਲਦਾ ਉਹਦੀ ਸਰਕਾਰ ਬਣਦੀ ਆ। ਝੂਠਿਆਂ ਦੀ ਸਰਕਾਰ ਇਹਨੂੰ ਕਿਹਾ ਜਾਂਦਾ। ਵਾਅਦੇ ਕਰਕੇ ਜਿਹੜੀ ਮੁੱਕਰ ਗਈ, ਆਮ ਲੋਕਾਂ ਦੇ ਵਿੱਚ, ਵਰਲਡ ਦੇ ਵਿੱਚ ਇਹ ਚੱਲ ਰਹੀ ਹੈ ਗੱਲ। ਕਿਸੇ ਨੂੰ ਕਿਹਨੂੰ ਨਹੀਂ, ਕਿਹੜੀ ਸਟੇਟ ਨੂੰ ਨਹੀਂ ਪਤਾ ਵੀ 13 ਮਹੀਨੇ ਹੋ ਗਏ, ਹੁਣ ਇੱਕ ਮਹੀਨਾ ਹੋ ਗਿਆ ਇੱਥੇ ਬੈਠਿਆਂ ਨੂੰ, ਪਰ ਸਰਕਾਰਾਂ ਹਲੇ ਵੀ ਝੂਠ ਬੋਲੀ ਜਾਂਦੀਆਂ ਨੇ।
ਹੁਣ ਤਾਂ ਚੋਣ ਜ਼ਾਬਤਾ ਲੱਗ ਗਿਆ, ਯਾਨੀ ਕਿ ਨਵੀਂ ਸਰਕਾਰ ਦਾ ਇੰਤਜ਼ਾਰ ਕਰਨਾ ਪੈਣਾ, ਲੰਬਾ ਵਕਤ ਹੋਣਾ।
ਲੰਬਾ ਵਕਤ ਨੂੰ ਤਾਂ ਇਹ ਕਿਸਾਨ ਬੈਠਾ ਹੀ ਆ, 6-6 ਮਹੀਨੇ ਦਾ ਰਾਸ਼ਨ ਲੈ ਕੇ ਬੈਠੇ ਨੇ। ਕਿਸਾਨ ਆਪਣੇ ਹੱਕਾਂ ਲਈ ਬੈਠਾ, ਨਾ ਕਿ ਕਿਸੇ ਤੋਂ ਕੁਝ ਮੰਗ ਨਹੀਂ ਰਿਹਾ। ਇਹ ਤਾਂ ਜਿਹੜੇ ਖੋਹਣ ਨੂੰ ਫਿਰਦੇ ਨੇ, ਉਹੀ ਕਹਿ ਰਿਹਾ ਵੀ ਸਾਡੇ ਕੋਲੋਂ ਇਹ ਜ਼ਮੀਨਾਂ ਨਾ ਖੋਹੀਆਂ ਜਾਣ। ਇਹ ਸਰਕਾਰ ਪਰ ਧੱਕਾ ਕਰਦੀ ਹੈ, ਇਹਨਾਂ ਨੂੰ ਕੀ ਕੀਤਾ ਜਾਵੇ? ਜਿਹਦੇ ਹੱਕ ਦੇ ਵਿੱਚ ਆਮ ਲੋਕ ਬੜੇ ਘਰਾਣੇ ਵਾਲੇ ਪੈਸੇ ਲੁੱਟ ਕੇ ਜ਼ਮੀਨਾਂ ਖੋਹਣ ਨੂੰ ਫਿਰਦੇ ਨੇ, ਕਿਸਾਨ ਤਾਂ ਉਹਨੂੰ ਬਚਾਉਣ ਨੂੰ ਹੀ ਫਿਰਦਾ। ਮੰਗ ਤਾਂ ਇਹਨਾਂ ਤੋਂ ਕੋਈ ਨਹੀਂ ਰੱਖ ਰਹੇ ਵੀ ਜ਼ਮੀਨਾਂ ਨਾ ਖੋਹੀਆਂ ਜਾਣ।